ਉਹਨਾਂ ਨੇ ਇੱਕ ਸਵਈਆ ਪੜ੍ਹਿਆ।
ਕਿਹੜਾ ਪੜਿਆ ਬਈ?
ਉਹਨਾਂ ਨੇ ਪੜ੍ਹਿਆ, ਸੱਚਾ ਤਖਤ ਸਹਾਇਓ ਸ੍ਰੀ ਗੁਰੂ ਪਾਇ ਕੇ, ਸ਼ਬ ਬਰਨੀ ਨਾ ਜਾਏ ਕਹੂੰ ਕਿਆ ਗਾਇ ਕੇ, ਰਵ ਸਸ ਭੈ ਮਲੀਨ ਸੋ ਤਰਸ ਦਿਖਾਏ ਕੇ, ਸ੍ਰੀ ਗੁਰੂ ਤਖਤ ਬਰਾਜੇ ਪ੍ਰਭੂ ਧਿਆਏ ਕੇ, ਮੀਰ ਅਬਦਲ ਨੱਥ ਮਨ ਜਸ ਕਹਿਓ ਬਣਾਏ ਕੇ।
ਹਾਂ,
ਫਿਰ ਜਸ ਕੀ ਬਣਾਇਆ ਸੁਣਿਓ ਜਰਾ, ਕੌਮ ਦੇ ਵਿਦਵਾਨ ਨੇ ਕਲਮਬੰਦ ਕੀਤੀਆਂ ਨੇ ਉਹ ਲੈਣਾ ਜਿਹੜੀ ਉਸ ਸਮੇਂ ਢਾਡੀਆਂ ਨੇ ਵਾਰ ਗਾਈ, ਢਾਡੀਆਂ ਨੇ ਵਾਰ ਗਾਈ, ਦੋ ਤਲਵਾਰੀ ਬੱਧੀਆਂ, ਇੱਕ ਮੀਰੀ ਦੀ ਇੱਕ ਪੀਰ ਦੀ, ਇੱਕ ਅਜਮਤ ਦੀ ਇੱਕ ਰਾਜ ਦੀ, ਇੱਕ ਰਾਖੀ ਕਰੇ ਵਜ਼ੀਰ ਦੀ, ਹਿੰਮਤ ਬਾਹਾ ਕੋਟ ਗੜ। ਸਤਿਗੁਰੂ ਜੀ ਤੁਹਾਡੀਆਂ ਬਾਹਾਂ 'ਚ ਇੰਨੀ ਹਿੰਮਤ, ਕੋਟਗੜ੍ਹ ਕਿਲਿਆਂ ਵਰਗੀਆਂ, ਇੰਨੀਆਂ ਮਜ਼ਬੂਤ ਬਾਹਾਂ, ਹਿੰਮਤ ਬਾਹਾ ਕੋਟਗੜ੍ਹ, ਦਰਵਾਜ਼ਾ ਬਲਖ ਬਖੀਰ ਦੀ, ਨਾਲ ਛਪਾਈ ਨੀਲ ਨਾਲ ਮਾਰ ਦੁਸ਼ਟਾਂ ਕਰੇ ਤਗੀਰ ਦੀ, ਪੱਗ ਤੇਰੀ ਕੀ ਜਹਾਂਗੀਰ।
ਹਾਂ, ਕੀ ਜਹਾਂਗੀਰ ਦੀ
ਸਤਿਗੁਰੂ ਜੀਆ ਤੁਹਾਡੀ ਪੱਗ ਦੇ ਮੁਕਾਬਲੇ ਜਹਾਂਗੀਰ ਦੀ ਪੱਗ ਨਾ ਮਾਤਰਾ ਤੁੱਛ ਹੈ। ਸਤਿਗੁਰੂ ਮਹਾਰਾਜ ਜੀ ਜਦੋਂ ਵਾਰ ਗਹਿਣ ਕਰਵਾਈ, ਢਾਡੀਆਂ ਤੋਂ ਮਰਦਾਂ ਦੇ ਡੋਲੇ ਫਰਕ ਉੱਠੇ, ਜੋਸ਼ ਆ ਗਿਆ।
ਹਾਂ,
ਦੋ ਪਹਿਨ ਕੇ ਤਾਂ ਚਮਕਦਾਰ ਤੇ ਅੱਗੇ ਗੁਰੂ ਨਾਨਕ ਦੀ ਸਿੱਖੀ ਚਮਕਾ ਦਿੱਤੀ। ਹਰਕਤ ਵਿੱਚ ਜਵਾਨੀਆਂ ਆ ਗਈਆਂ, ਵਾਰ ਢਾਡੀਆਂ ਜਦੋਂ ਸੁਣਾ ਦਿੱਤੀ। ਛਿੰਦਾ ਕਹਿ ਨਗਾਰੇ ਤੇ ਚੋਟ ਲਾ ਕੇ ਦਿੱਲੀ ਤੱਕ ਸਰਕਾਰ ਹਿਲਾ ਦਿੱਤੀ। ਦੋ ਕੇਸਰੀ ਨਿਸ਼ਾਨ ਝੂਲੇ, ਨਗਾਰਿਆਂ ਤੇ ਚੋਟਾਂ ਲੱਗੀਆਂ। ਫਸੀਲ ਤੱਕ ਖਲੋ ਕੇ ਸਤਿਗੁਰੂ ਮਹਾਰਾਜ ਨੇ ਹੁਕਮ ਕੀਤਾ, ਗੁਰੂ ਨਾਨਕ ਦੇ ਦਰਬਾਰ ਵਿੱਚ ਆਉਣ ਵਾਲੀਆਂ ਸੰਗਤਾਂ ਚੰਗੇ ਘੋੜੇ ਚੰਗੇ ਸ਼ਾਸਤਰ ਸੁੰਦਰ ਜਵਾਨੀਆਂ ਗੁਰੂ ਨਾਨਕ ਦੇ ਦਰਬਾਰ ਵਿੱਚ ਭੇਟਾ ਕਰਦੇ ਹੋ। ਫਸੀਲ ਤੱਕ ਖਲੋ ਕੇ ਸਰ ਕਰਕੇ ਸੂਤ ਕੇ ਤਲਵਾਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਸੰਗਤਾਂ ਨੂੰ ਐਲਾਨ ਹੈ।
ਜੋ ਆਇਆ ਹੁਕਮ ਅਕਾਲ ਦਾ ਮੈਂ ਆਖ ਸੁਣਾਵਾਂ, ਬਾਰਾਂ ਵਾਲੇ ਗਲਾਂ ਵਿੱਚ ਫੜ ਤੇਗਾ ਪਾਵਾਂ, ਬਾਰਾਂ ਵਾਲੇ ਗਲਾਂ ਵਿੱਚ ਫੜ ਤੇਗਾ ਪਾਵਾਂ। ਜੋ ਆਇਆ ਹੁਕਮ ਅਕਾਲ ਦਾ ਮੈਂ ਆਖ ਸੁਣਾਵਾਂ, ਬਾਰਾਂ ਵਾਲੇ ਗਲਾਂ ਵਿੱਚ ਫੜ ਤੇਗਾ ਪਾਵਾਂ, ਬਾਰਾਂ ਵਾਲੇ ਗਲਾਂ ਵਿੱਚ ਫੜ ਤੇਗਾ ਪਾਵਾਂ। ਮਾਲਾ ਵਾਲੇ ਗਲਾਂ ਵਿੱਚ ਫੜ ਤੇਗਾ ਪਾਵਾਂ, ਮੈਂ ਸੰਤ ਬਣਾਵਾਂ ਸੂਰਮੇ ਹੱਥ ਧਨੁਸ਼ ਫੜਾਵਾਂ, ਸੰਤ ਬਣਾਵਾਂ ਸੂਰਮੇ ਹੱਥ ਧਨੁਸ਼ ਫੜਾਵਾਂ। ਮੈਂ ਸੰਤ ਬਣਾਵਾਂ ਸੂਰਮੇ ਹੱਥ ਧਨੁਸ਼ ਫੜਾਵਾਂ, ਸਿੱਖੀ ਅੰਦਰ ਵੀਰ ਰਸ ਭਰ ਸ਼ੇਰ ਬਣਾਵਾਂ, ਸਿੱਖੀ ਅੰਦਰ ਵੀਰ ਰਸ ਭਰ ਸ਼ੇਰ ਬਣਾਵਾਂ। ਮੈਂ ਸਿੱਖੀ ਅੰਦਰ ਵੀਰ ਰਸ ਭਰ ਸ਼ੇਰ ਬਣਾਵਾਂ, ਮੈਂ ਆਗਿਆ ਪੰਜਵੇਂ ਗੁਰਾਂ ਦੀ ਨੂੰ ਤੋੜ ਨਿਭਾਵਾਂ, ਆਗਿਆ ਪੰਜਵੇਂ ਗੁਰਾਂ ਦੀ ਨੂੰ ਤੋੜ ਨਿਭਾਵਾਂ, ਆਗਿਆ ਪੰਜਵੇਂ ਗੁਰਾਂ ਦੀ ਨੂੰ ਤੋੜ ਨਿਭਾਵਾਂ। ਹੋ ਹੋ।
ਗੁਰੂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਆਖਿਆ ਹੈ ਆਇਆ ਹੁਕਮ ਅਕਾਲ ਦਾ, ਇਹ ਮੈਂ ਸਿੱਖ ਸੰਗਤਾਂ ਨੂੰ ਸਰਵਣ ਕਰਾ ਰਿਹਾ। ਆਗਿਆ ਪੰਜਵੇਂ ਗੁਰਾਂ ਦੀ ਮੈਂ ਤੋੜ ਨਿਭਾਵਾਂ, ਜੋ ਮੈਨੂੰ ਹੁਕਮ ਮੇਰੇ ਪਿਤਾ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਸਿੱਖਾਂ ਦੇ ਪੰਜਵੇਂ ਨਾਨਕ ਕਰਕੇ ਮੈਂ ਯਤਨ ਕਰਾਂ ਕਿ ਉਹ ਜਿਹੜਾ ਬਚਨ ਹੈ ਮੈਂ ਉਹ ਸਿਰ ਤੋੜ ਨਿਭਾ ਸਕਾਂ। ਪਾਤਸ਼ਾਹ ਨੇ ਫਸੀਲ ਤੇ ਖਲੋ ਕੇ ਸਰਵਣ ਕਰਕੇ ਤਲਵਾਰ ਸੂਚ ਕੇ ਆਖਿਆ, ਸੰਗਤ ਜੀਓ, ਗੁਰੂ ਨਾਨਕ ਦੇ ਦਰਬਾਰ ਵਿੱਚ ਆਉਣ ਵਾਲੀਆਂ ਸੰਗਤਾਂ ਚੰਗੇ ਘੋੜੇ, ਚੰਗੇ ਸ਼ਾਸਤਰ, ਸੁੰਦਰ ਜਵਾਨੀਆਂ, ਹੋਰ ਤੋਹਫੇ ਗੁਰੂ ਨਾਨਕ ਦੇ ਦਰਬਾਰ ਵਿੱਚ ਭੇਟਾ ਕਰਦੇ ਹੋ। ਸਿੱਖ ਸੰਗਤਾਂ ਨੇ ਮੇਰੇ ਹਜ਼ੂਰ ਦਾ ਹੁਕਮ ਸੁਣਿਆ, ਚੰਗੇ ਘੋੜੇ, ਸ਼ਾਸਤਰ, ਸੁੰਦਰ ਜਵਾਨੀਆਂ ਇਹ ਗੁਰੂ ਨਾਨਕ ਦੇ ਦਰਬਾਰ ਵਿੱਚ ਭੇਟਾ ਹੋਣ ਲੱਗੀਆਂ। ਮੇਰੇ ਪਾਤਸ਼ਾਹ ਜੀ ਅੰਮ੍ਰਿਤ ਵੇਲੇ ਹਰਮੰਦਰ ਸਾਹਿਬ ਸੱਚਖੰਡ ਦਰਬਾਰ ਦੇ ਅੰਦਰ ਨਿਤਨੇਮ ਦੀਆਂ ਬਾਣੀਆਂ ਦੇ ਜਾਪ ਹੁੰਦੇ, ਸੰਪੂਰਨ ਆਸਾ ਜੀ ਦੀ ਵਾਰ ਦੇ ਸ਼ਬਦ ਕੀਰਤਨ ਰਬਾਬੀ ਗਾਇਨ ਕਰਦੇ। ਔਰ ਲੰਘੇ ਵੇਲੇ ਸ੍ਰੀ ਅਕਾਲ ਤਖਤ ਦੇ ਸਰਮੁਖ ਸੰਗਤਾਂ ਜੁੜ ਕੇ ਬਹਿੰਦੀਆਂ, ਹਜ਼ੂਰ ਤਖਤ ਦੇ ਉੱਤੇ ਬੈਠਦੇ, ਹੀਰੇ ਜੜੀ ਕਲਗੀ ਸ਼ਬਦ ਦੀ ਮੇਰੇ ਹਜ਼ੂਰ ਦੇ ਪਵਿੱਤਰ ਸੀਸ ਤੇ, ਮੀਰੀ ਅਤੇ ਪੀਰੀ ਦੀਆਂ ਦੋ ਤਲਵਾਰਾਂ ਮੇਰੇ ਸਤਿਗੁਰਾਂ ਦੇ ਗਲ ਤੇ ਸ਼ਬਦ ਦਿੰਦੀਆਂ, ਹਾਥੀ ਦੀ ਸੁੰਡ ਜਿਹੜੀਆਂ ਲੰਬੀਆਂ ਲੰਬੀਆਂ ਬਾਹਾਂ ਮੇਰੇ ਹਜ਼ੂਰ ਦੀਆਂ, ਸੰਗਤਾਂ ਇਰਦ ਗਿਰਦ ਬਹਿੰਦੀਆਂ। ਇੱਕ ਪਾਸੇ ਸੰਤ ਨਾਮ ਬਾਣੀ ਦੇ ਰਸੀਏ ਤੇ ਦੂਸਰੇ ਪਾਸੇ ਜਿੱਥੇ ਨਾਲ ਸੰਗਤਾਂ ਸਾਈਆਂ ਤੇ ਸ਼ਸਤਰ ਧਾਰੀ ਸੂਰਮੇ ਹਜ਼ੂਰ ਦੇ ਇਰਦ ਗਿਰਦ ਬੈਠਦੇ। ਸਤਿਗੁਰੂ ਮਹਾਰਾਜ ਦੁਪਹਿਰ ਦੇ ਦੀਵਾਨ ਵਿੱਚ ਢਾਡੀਆਂ ਨੂੰ ਹੁਕਮ ਹੁੰਦਾ, ਢਾਡੀ ਵਾਰਾਂ ਗਾਇਨ ਕਰਦੇ, ਬਾਅਦ ਵਿੱਚ ਜੰਗੀ ਕਵਾਇਤਾਂ ਹੁੰਦੀਆਂ। ਸਤਿਗੁਰੂ ਜੀ ਸੂਰਬੀਰ ਬਹਾਦਰਾਂ ਨੂੰ ਕੌਡੀ, ਘੋਲ, ਭਲੱਥਾ, ਨੇਜਾਬਾਜੀ, ਘੋੜ ਸਵਾਰੀ, ਇਹ ਸ਼ਸਤਰਾਂ ਦੇ ਯਾਰ ਹੁੰਦੇ ਸਾਰੇ। ਫੇਰ ਸਮਾਂ ਆਉਂਦਾ ਸਤਿਗੁਰੂ ਮਹਾਰਾਜ ਧੌਂਸਿਆਂ ਤੇ ਕਾਰ ਕਾਰ ਕਰਕੇ ਚੋਟਾਂ ਲਾ ਕੇ ਸ਼ਿਕਾਰ ਨੂੰ ਚੜ੍ਹਦੇ ਮੇਰੇ ਪਾਤਸ਼ਾਹ ਜੀ। ਸਤਿਗੁਰੂ ਮਹਾਰਾਜ ਦੇ ਸ਼ਿਕਾਰ ਖੇਡਣ ਦੇ ਮਨੋਰਥ ਜਾਨਵਰਾਂ ਦੀ ਹੱਤਿਆ ਕਰਨੀ ਨਹੀਂ ਸੀ। ਬੇਨਤੀ ਕਰਾਂ ਮੈਂ, ਸਤਿਗੁਰੂ ਮਹਾਰਾਜ ਦੇ ਮਕਸਦ ਕੁਝ ਹੋਰ ਸਨ। ਸਾਡੇ ਇਸ ਹਿੰਦੁਸਤਾਨ ਦੇ ਅੰਦਰ ਵਸਰੀ ਕੌਮ ਇਹਨਾਂ ਦਾ ਖੂਨ ਠੰਡਾ ਹੋ ਚੁੱਕਿਆ ਸੀ, ਇਹਨਾਂ ਦੀ ਅਣਖ ਤੇ ਗੈਰਤ ਜਿਹੜੀ ਸੀ ਖਤਮ ਹੋ ਚੁੱਕੀ ਸੀ, ਕਿਉਂਕਿ ਜਰਵਾਣੇ ਚੜ੍ਹ ਕੇ ਆਉਂਦੇ ਰਹੇ। ਸੱਤ ਸੌ ਬਾਰਾਂ ਈਸਵੀ ਦੇ ਅੰਦਰ ਮੁਹੰਮਦ ਬਿਨ ਕਾਸਮ ਅਰਬ ਦੇਸ਼ ਤੋਂ ਆਇਆ, ਉਹਨੇ ਹਿੰਦੁਸਤਾਨ ਦੇ ਉੱਤੇ ਕਬਜ਼ਾ ਕੀਤਾ, ਇੱਕ ਸੌ ਪੰਜਾਹ ਜਵਾਨ ਲੈ ਕੇ। ਇਹਦੀ ਮਾਨਸਿਕਤਾ ਮਰ ਚੁੱਕੀ ਸੀ, ਅਣਖ ਤੇ ਗੈਰਤ ਖਤਮ ਹੋ ਚੁੱਕੀ ਸੀ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਭਾਵੇਂ ਚਾਰ ਉਦਾਸੀਆਂ ਕੀਤੀਆਂ, ਸਤਿਗੁਰੂ ਮਹਾਰਾਜ ਨੇ ਗਿਆਨ ਦੇ ਤੀਰ ਮਾਰ ਕੇ ਲੋਕਾਂ ਨੂੰ ਸਿੱਧੇ ਰਸਤੇ ਪਾਇਆ ਤੇ ਤਿੰਨ ਸਿਧਾਂਤ ਦਿੱਤੇ ਸਤਿਗੁਰਾਂ ਨੇ। ਸਭ ਤੋਂ ਪਹਿਲਾਂ ਹਜ਼ੂਰ ਨੇ ਆਖਿਆ ਨਾਮ ਜਪਣਾ ਹੈ, ਦੂਜਾ ਆਖਿਆ ਕਿਰਤ ਕਰਨੀ ਹੈ, ਤੇ ਤੀਜਾ ਮੇਰੇ ਪਾਤਸ਼ਾਹ ਨੇ ਆਖਿਆ ਵੰਡ ਕੇ ਛਕਣਾ ਹੈ। ਉਹਨਾਂ ਦੇ ਨਕਸ਼ੇ ਕਦਮਾਂ ਤੇ ਚੱਲਦਿਆਂ ਗੁਰੂ ਅੰਗਦ ਸਾਹਿਬ ਮਹਾਰਾਜ, ਗੁਰੂ ਅਮਰਦਾਸ ਸਾਹਿਬ ਮਹਾਰਾਜ, ਗੁਰੂ ਅਮਰਦਾਸ ਸਾਹਿਬ ਮਹਾਰਾਜ, ਤੇ ਇਸ ਤੋਂ ਬਾਅਦ ਰਾਮਦਾਸ ਤੋਂ ਸਤਿਗੁਰੂ ਅਰਜਨ ਦੇਵ ਸਾਹਿਬ ਮਹਾਰਾਜ, ਉਹਨਾਂ ਦੇ ਸਭ ਤੋਂ ਛੋਟੇ ਪੁੱਤਰ ਜਦੋਂ ਆਉਂਦੇ ਨੇ ਔਰ ਉਹਨਾਂ ਦੀ ਸ਼ਹਾਦਤ ਹੁੰਦੀ ਹੈ ਤੇ ਸਿੱਖ ਕੌਮ ਦੇ ਅੰਦਰ ਇੱਕ ਨਵਾਂ ਮੋੜ ਆਉਂਦਾ। ਪ੍ਰਿੰਸੀਪਲ ਸੁਖਬੀਰ ਸਿੰਘ ਜੀ ਕਹਿੰਦੇ ਨੇ, "The blood of the martyr is the seed of the church." ਸ਼ਹੀਦਾਂ ਦਾ ਖੂਨ ਧਰਮ ਦਾ ਬੀਜ ਹੁੰਦਾ ਹੈ। ਔਰ ਜਦੋਂ ਕੌਮ ਦੇ ਅੰਦਰ ਸ਼ਹੀਦ ਪੈਦਾ ਹੁੰਦੇ ਨੇ, ਉਸ ਸਮੇਂ ਕੌਮ ਦੇ ਅੰਦਰ ਇੱਕ ਨਵਾਂ ਮੋੜ ਆਉਂਦਾ। ਉਸ ਮੋੜ ਦੇ ਅੰਦਰ ਕੌਮ ਨੂੰ ਲਾਮਬੰਦ ਕਰਨ ਵਾਸਤੇ ਕੋਈ ਮਰਦ, ਕੋਈ ਸੂਰਮਾ, ਕੋਈ ਜਰਨੈਲ, ਕੋਈ ਗੁਰੂ, ਕੋਈ ਪੀਰ ਇਹ ਪੈਦਾ ਹੁੰਦੇ। ਤੇ ਅੱਜ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਜੰਗੀ ਕਵਾਇਤਾਂ ਕਰਦੇ ਨੇ ਤੇ ਨਾਲ ਸ਼ਿਕਾਰ ਨੂੰ ਚੜ੍ਹਦੇ ਨੇ। ਸ਼ਿਕਾਰ ਖੇਡਣ ਦਾ ਮਤਲਬ ਇਹ ਸੀ ਕਿ ਆਹ ਜਿਨ੍ਹਾਂ ਦੇ ਖੂਨ ਠੰਡੇ ਹੋ ਚੁੱਕੇ ਨੇ, ਭਾਵੇਂ ਵਾਰਾਂ ਸੁਣ ਕੇ ਮਰਦਾਂ ਦੇ ਨਾਲੋਂ ਫਰਕ ਹੈ, ਇਹ ਜਦੋਂ ਜਾਨਵਰਾਂ ਦਾ ਸ਼ਿਕਾਰ ਕਰਨਗੇ ਇਹਨਾਂ ਦਾ ਮਨੋਬਲ ਵਧੇਗਾ, ਇਹਨਾਂ ਦੇ ਅੰਦਰ ਮਨੋਬਲ ਪੈਦਾ ਹੋਵੇਗਾ, ਤਾਕਤ ਵਧੇਗੀ, ਇਹਨਾਂ ਦੇ ਅੰਦਰ ਦਲੇਰੀ ਆਵੇਗੀ। ਤੇ ਜਦੋਂ ਜਾਨਵਰ ਦਾ ਸ਼ਿਕਾਰ ਕਰਨਗੇ ਤੇ ਜੰਗ ਦੇ ਮੈਦਾਨ ਅੰਦਰ ਜਦੋਂ ਦੁਸ਼ਮਣ ਸਾਹਮਣੇ ਆਵੇਗਾ, ਫਿਰ ਉਹਦਾ ਡਟ ਕੇ ਮੁਕਾਬਲਾ ਕਰ ਸਕਣਗੇ, ਉੱਤੇ ਵਾਰ ਕਰ ਸਕਣਗੇ, ਉਹਨੂੰ ਫੱਟ ਮਾਰ ਸਕਣਗੇ, ਫੱਟ ਖਾ ਸਕਣਗੇ। ਕੇਵਲ ਇਹ ਮਕਸਦ ਸੀ ਮੇਰੇ ਪਾਤਸ਼ਾਹ ਦਾ। ਤੇ ਸੂਰਬੀਰ ਬਹਾਦਰ ਫਿਰ ਇਹੋ ਜਿਹਾ ਪੈਦਾ ਕਰ ਦਿੱਤੇ ਮੇਰੇ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ, ਜਿਹੜੇ ਜੰਗਾਂ ਯੁੱਧਾਂ ਦੇ ਮੈਦਾਨਾਂ ਦੇ ਅੰਦਰ ਸੂਰਬੀਰ ਬਹਾਦਰ ਜੰਗ ਦੇ ਮੈਦਾਨਾਂ ਦੇ ਅੰਦਰ ਕੌਮ ਦੇ ਬਹਾਦਰ ਦੁਸ਼ਮਣਾਂ ਨੂੰ ਲਲਕਾਰ ਕੇ ਮਾਰਦੇ ਰਹੇ ਤੇ ਸ਼ਿਕਸਤ ਦਿੰਦੇ ਰਹੇ, ਹਾਰ ਦਿੰਦੇ ਰਹੇ। ਚਾਰ ਜੰਗਾਂ ਲੜੀਆਂ ਮੇਰੇ ਪਾਤਸ਼ਾਹ ਨੇ, ਉਹਨਾਂ ਚਾਰਾਂ ਦੇ ਅੰਦਰ ਜਿੱਤਾਂ ਪ੍ਰਾਪਤ ਕੀਤੀਆਂ। ਸਮਾਂ ਮੇਰਾ ਸਮਾਪਤ ਹੋ ਗਿਆ। ਮੈਂ ਚਾਹੁੰਦਾ ਸਾਂ ਇੱਕ ਅੱਧੀ ਵਾਰ ਹੋਰ ਕਹੀ ਜਾਂਦੀ, ਪਰ ਨਹੀਂ, ਸਮਾਂ ਇਜਾਜ਼ਤ ਨਹੀਂ ਦਿੰਦਾ। ਬਹੁਤ ਬਹੁਤ ਧੰਨਵਾਦ। ਅੱਗੇ ਕੀ ਹੋਇਆ ਮੈਂ ਫਿਰ ਵਿਚਾਰਾ ਕਰਾਂਗਾ।